The Gyan TV channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ ਜੀ। ਸੁਖਬੀਰ ਬਾਦਲ ਨੂੰ ਮਹਾਨ ਸੰਤਾਂ ਦੁਬਾਰਾ ਇਹ ਪਾਠ 61 ਵਾਰੀ ਕਰਨ ਦੇ ਸਾਰੇ ਗੁਨਾਹਾਂ ਦੀ ਮੁਕਤੀ ਲਈ ਇੱਕ ਵਿਸ਼ੇਸ਼ ਜੁਗਤੀ ਜਿਹੜੀ ਆ ਉਹ ਦੱਸੀ ਗਈ ਹੈ। ਸੁਖਬੀਰ ਬਾਦਲ ਨੂੰ ਮਿਲੇਗਾ ਦੁਬਾਰਾ ਰਾਜ ਭਾਗ, ਇਸ ਵਿਸ਼ੇ ਤੇ ਆਪਾਂ ਚੀਜ਼ਾਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੁਖਬੀਰ ਬਾਦਲ ਨੂੰ ਸੇਵਾ ਕਰਨ ਦਾ ਜੋ ਤਨਖਾਹ ਲੱਗੀ ਹੈ ਉਹ ਸੇਵਾ ਕਰ ਰਹੇ ਨੇ ਔਰ ਸਾਰੀ ਸੰਗਤ ਜਿਹੜੀ ਹੈ ਉਹਨਾਂ ਦੇ ਨਾਲ ਜੁੜੀ ਹੋਈ ਹੈ। ਵੱਡੇ ਪੱਧਰ ਤੇ ਸੰਗਤ ਵੇਖ ਰਹੀ ਹੈ ਉਹਨਾਂ ਨੂੰ, ਪੂਰਾ ਮੀਡੀਆ ਜਿਹੜਾ ਲੱਗਿਆ ਹੋਇਆ, ਪੂਰੇ ਮੀਡੀਆ ਦਾ ਜ਼ੋਰ ਲੱਗਿਆ ਹੋਇਆ ਸੁਖਬੀਰ ਬਾਦਲ ਨੂੰ ਸੇਵਾ ਕਰਦੇ ਵਿਖਾਉਂਦਿਆਂ ਦਾ। ਸਾਧ ਸੰਗਤ, ਅਕਾਲ ਤਖਤ ਸਾਹਿਬ ਨਾਲੋਂ ਕੋਈ ਵੱਡਾ ਹੋਰ ਨਹੀਂ ਜੋ ਉਹਨਾਂ ਨੂੰ ਸੇਵਾ ਲਗਾ ਦਿੱਤੀ। ਹਾਲੇ ਉਹਨਾਂ ਦੀ ਪ੍ਰੀਖਿਆ ਚੱਲੀ ਜਾਂਦੀ ਹੈ, ਹਾਲੇ ਕੇਵਲ ਤੇ ਕੇਵਲ ਉਹਨਾਂ ਦੀ ਇਹ ਸੇਵਾ ਆ, ਇਹ ਤੋਂ ਬਾਅਦ ਫੈਸਲਾ ਹੋਏਗਾ ਕਿ ਉਹਨਾਂ ਨੂੰ ਮਾਫ ਕਰਨਾ ਹੈ ਕਿ ਨਹੀਂ ਕਰਨਾ। ਸਾਧ ਸੰਗਤ, ਗੁਰੂ ਪਾਤਸ਼ਾਹ ਨੇ ਪੈਂਦੇ ਖਾਂ ਵਰਗਿਆਂ ਨੂੰ ਮਾਫ ਕਰ ਦਿੱਤਾ, ਪੈਂਡੇ ਖਾਂ ਵਰਗਿਆਂ ਨੂੰ ਮਾਫ ਕਰ ਦਿੱਤਾ। ਤੇ ਦੂਜੀ ਗੱਲ, ਦੁਨੀ ਚੰਦ ਵਰਗਿਆਂ ਨੂੰ, ਬਿਧੀ ਚੰਦ ਵਰਗਿਆਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਮਾਣ ਬਖਸ਼ਿਆ। ਤੇ ਮੈਂ ਬੇਨਤੀ ਕਰਾਂ, ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੂੰ ਕਿੰਨੇ ਵੱਡੇ ਮਾਣ ਬਖਸ਼ਿਸ਼ ਕੀਤੇ ਸਤਿਗੁਰਾਂ ਨੇ। ਔਰੰਗਜ਼ੇਬ ਨੂੰ ਵੀ ਸਤਿਗੁਰਾਂ ਨੇ ਇੱਥੋਂ ਤੱਕ ਵਿਦਵਾਨਾਂ ਨੇ ਲਿਖਿਆ ਕਿ ਮੁਆਫ ਕਰ ਦਿੱਤਾ ਸੀ ਪਿਆਰਿਓ। ਪਰ ਯਾਦ ਰੱਖਿਓ ਕਿ ਔਰੰਗਜ਼ੇਬ ਨੂੰ ਆਪਣੇ ਕੀਤੇ ਤੇ ਪਛਤਾਵਾ ਹੋਇਆ ਸੀ। ਗੱਲ ਇਹ ਹੈ ਵੀ ਇਹਨਾਂ ਲੋਕਾਂ ਨੂੰ ਪਛਤਾਵਾ ਹੋਵੇ, ਇਹ ਨਾ ਹੋਵੇ ਕਿ ਮੂਹਰਲਾ ਸਟੰਟ ਵੇਖਿਆ ਜਾਵੇ ਵੀ 2027 ਆ ਰਿਹਾ ਜੀ, ਲੋਕਾਂ ਤੋਂ ਵੋਟਾਂ ਲੈਣੇ। ਨਾ ਨਾ ਨਾ, ਪੂਰੇ ਅੰਦਰੋਂ ਤਹਿ ਦਿਲੋਂ ਪਛਤਾਵਾ ਹੋਵੇ, ਸਾਡੇ ਤੋਂ ਜੋ ਹੋਇਆ ਉਹ ਗਲਤੀ ਹੋਈ ਹੈ, ਉਹ ਗਲਤੀ ਹੈ, ਅਸੀਂ ਉਸ ਗਲਤੀ ਨੂੰ ਮੰਨਦੇ ਹਾਂ, ਸਵੀਕਾਰ ਕਰ ਰਹੇ ਹਾਂ, ਅੰਦਰੋਂ ਦਿਲੋਂ, ਕੱਲਾ ਜ਼ਬਾਨ ਤੋਂ ਨਹੀਂ, ਅੰਦਰੋਂ ਦਿਲੋਂ ਵੀ ਸਾਡੇ ਤੋਂ ਗਲਤੀ ਹੋਈ ਹੈ। ਗਲਤੀ ਹੋਈ ਕਿਉਂ ਹੈ? ਵੋਟਾਂ ਦੇ ਲਾਲਚ ਦੇ ਵਿੱਚ ਗਲਤੀ ਹੋਈ। ਜੇ ਕਿਤੇ ਉਹਨਾਂ ਨੂੰ ਕਹਿ ਤਾ ਵੀ ਵੋਟਾਂ ਟੁੱਟ ਜਾਣਗੀਆਂ, ਰਾਜ ਭਾਗ ਸੱਤਾ ਸਿਰ ਨੂੰ ਦਿਮਾਗ ਨੂੰ ਚੜ੍ਹ ਗਿਆ ਸੀ ਨਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਸਾਫ਼ ਹੋਣਗੀਆਂ। ਸਾਧ ਸੰਗਤ, ਜੋ ਅਕਾਲ ਤਖਤ ਸਾਹਿਬ ਨੇ ਫੈਸਲਾ ਕੀਤਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹਾਜ਼ਰ ਨਾਜ਼ਰ ਨੇ, ਉਸ ਸਥਾਨ ਤੋਂ ਜੋ ਫੈਸਲਾ ਹੋਇਆ ਉਹ ਫੈਸਲਾ ਅਟਲ ਹੈ। ਉਸ ਤੋਂ ਬਾਅਦ ਹਜੇ ਸੰਗਤ ਫੈਸਲਾ ਕਰੇਗੀ ਕਿ ਇਹਨਾਂ ਨੂੰ ਮਾਫ ਕਰਨਾ ਹੈ ਕਿ ਨਹੀਂ ਕਰਨਾ। ਸਾਧ ਸੰਗਤ, ਇਹਨਾਂ ਦੇ ਸਾਰੇ ਕੀਤੇ ਹੋਏ ਗੁਨਾਹ ਜਿਹੜੇ ਨੇ ਬਹੁਤ ਵੱਡੇ ਗੁਨਾਹ ਨੇ ਤੇ ਪਿਆਰਿਓ, ਉਹਨਾਂ ਗੁਨਾਹਾਂ ਦੀ ਜਿਹੜੀ ਸਜ਼ਾ ਹੈ ਉਹ ਤਾਂ ਗੁਰੂ ਸਾਹਿਬ ਨੇ ਹਜੇ ਦੇਣੀ ਹੈ, ਹਜੇ ਉਹਦੀ ਸ਼ੁਰੂਆਤ ਨਹੀਂ ਹੋਈ। ਰਾਜ ਭਾਗ ਖੁੱਸ ਗਿਆ, ਰਾਜ ਭਾਗ ਦੋ ਵਾਰੀ ਚਲਿਆ ਗਿਆ ਤੇ ਇਕੱਲਾ ਰਾਜ ਭਾਗ ਹੀ ਗਿਆ, ਹਲੇ ਤਾਂ ਬਹੁਤ ਕੁਛ ਜਾਣਾ ਹੈ। ਬਹੁਤ ਵੱਡੇ ਕਾਂਡ ਨੇ ਕੀਤੇ ਹੋਏ ਇਹਨਾਂ ਦੇ।
2027 ਦੇ ਵਿੱਚ ਰਾਜ ਭਾਗ ਮਿਲੇਗਾ ਦੁਬਾਰਾ। ਇਹ ਤਾਂ ਉਦੋਂ ਦਾ ਸਮਾਂ ਉਦੋਂ ਨਾਲ ਵੇਖਿਆ ਜਾਏਗਾ। ਹਲੇ ਤਾਂ 24 ਚੱਲ ਰਿਹਾ ਹੈ, 25, 26, 2 ਸਾਲ ਵਿੱਚ ਪਏ ਨੇ। 27 ਦੇ ਵਿੱਚ ਜਾ ਕੇ ਇਹ ਫੈਸਲਾ ਹੋਣਾ, 27 ਦੇ ਵਿੱਚ ਕਿ ਆਖਰਕਾਰ ਕੀ ਹੋਏਗਾ ਉਦੋਂ। 27 ਦੇ ਵਿੱਚ ਸੰਗਤ ਨੇ ਫੈਸਲਾ ਕਰਨਾ। ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਸਾਧ ਸੰਗਤ ਬੇਨਤੀ ਕਰਾਂ ਕਿ ਜਿੰਨਾ ਪਾਠ ਪੂਜਾ ਹੁੰਦਾ ਹੈ, ਜਿੰਨੀ ਸੇਵਾ ਸਿਮਰਨ ਇਹਨਾਂ ਲੋਕਾਂ ਨੇ ਕੀਤਾ ਹੈ ਜਾਂ ਹੋਰ ਅੱਗੇ ਕਰਨਾ ਹੈ, ਸ਼ਾਇਦ ਸਤਿਗੁਰੂ ਮਾਫ ਕਰ ਦੇਣ, ਤਰੁੱਠ ਪੈਣ। ਪਰ ਸਾਧ ਸੰਗਤ ਜੋ ਬੇਅਦਬੀ ਦੀ ਸਜ਼ਾ ਹੈ ਨਾ, ਬਾਕੀ ਗੁਨਾਹਾਂ ਤੋਂ ਭਾਵੇਂ ਮਾਫੀ ਮਿਲ ਜਾਏ ਤੇ ਬੇਅਦਬੀ ਦੀ ਜਿਹੜੀ ਮਾਫੀ ਹੈ ਸਾਧ ਸੰਗਤ ਉਹ ਨਹੀਂ ਹੋ ਸਕਦੀ। ਸ਼ਾਇਦ ਕਿਤੇ ਗੁਰੂ ਅਮਰਦਾਸ ਵਰਗੇ, ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਜਦੋਂ ਬਾਬਾ ਦਾਤੂ ਜੀ ਨੇ ਲੱਤ ਮਾਰੀ ਤੇ ਉਹੋ ਜਿਹਾ ਸਤਿਗੁਰਾਂ ਦਾ ਜੇ ਸੁਭਾਅ, ਨਰਮ ਸੁਭਾਅ ਆਇਆ ਤੇ ਸਤਿਗੁਰੂ ਸ਼ਾਇਦ ਮਾਫ ਵੀ ਕਰ ਸਕਦੇ ਨੇ। ਪਰ ਪਿਆਰਿਓ, ਇਹ ਤਾਂ ਸੰਗਤ ਤੇ ਗੁਰੂ ਨੇ ਫੈਸਲਾ ਕਰਨਾ ਹੈ, ਇਹਦੇ ਬਾਰੇ ਹਲੇ ਆਪਾਂ ਫੈਸਲਾ ਨਹੀਂ ਕਰ ਸਕਦੇ। ਸੋ ਪਿਆਰਿਓ, ਜੋ ਸਜ਼ਾ ਲੱਗੀ ਹੈ ਉਹਦੇ ਵਿੱਚ ਕੋਆਪਰੇਟ ਕਰੀਏ ਇਹਨਾਂ ਲੋਕਾਂ ਨੂੰ, ਕਰਨ ਦਿਓ ਜਿਹੜੀ ਸੇਵਾ ਹੈ, ਉਸ ਤੋਂ ਬਾਅਦ ਦਾ ਫੈਸਲਾ ਬਾਅਦ ਵਿੱਚ ਸਹੀ। ਜੇ ਤੇ ਰਾਜ ਭਾਗ ਦੁਬਾਰਾ ਮਿਲ ਗਿਆ ਤੇ ਸਮਝ ਲਾਂਗੇ ਕਿ ਗੁਰੂ ਸਾਹਿਬ ਨੇ ਇਹਨਾਂ ਨੂੰ ਮਾਫ ਕਰਤਾ, ਨਹੀਂ ਤਾਂ ਫਿਰ ਨਾ ਸਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।